ਸਤਿਕਾਰਯੋਗ ਦੋਸਤੋ, ਅਸੀਂ ਸਾਰੇ ਨਾਟਕ ਤੇ ਫਿਲਮਾਂ ਦੇਖਦੇ ਹਾਂ ਤੇ ਨਾਟਕ ਤੇ ਫਿਲਮ ਦੇ ਵਿੱਚ ਕਿਸੇ ਵੀ ਕਲਾਕਾਰ ਦਾ ਰੋਲ ਵੇਖ ਕੇ ਫਿਲਮ ਖਤਮ ਹੋਣ ਤੋਂ ਬਾਅਦ, ਨਾਟਕ ਖਤਮ ਹੋਣ ਤੋਂ ਬਾਅਦ ਉਸ ਕਲਾਕਾਰ ਦੀ ਨਿਭਾਈ ਭੂਮਿਕਾ ਦੇ ਉੱਤੇ ਅਸੀਂ ਤਾੜੀਆਂ ਮਾਰਦੇ ਹਾਂ ਕਿ ਇਹਨੇ ਰੋਲ ਬਹੁਤ ਵਧੀਆ ਨਿਭਾਇਆ ਆਪਣਾ। ਬਿਲਕੁਲ ਇਸੇ ਤਰ੍ਹਾਂ ਧਰਤੀ ਇੱਕ ਆਪਣੇ ਆਪ ਦੇ ਵਿੱਚ ਸਟੇਜ ਹੈ। ਧਰਤੀ ਦੇ ਉੱਤੇ ਮਨੁੱਖ ਜਨਮ ਲੈਂਦੇ ਨੇ, ਵੱਡੇ ਹੁੰਦੇ ਨੇ ਤੇ ਆਪਣਾ ਰੋਲ ਕਰਕੇ ਤੁਰ ਜਾਂਦੇ ਨੇ। ਕਈ ਲੋਕ ਲੰਬੀ ਉਮਰ ਭੋਗ ਕੇ ਚਲੇ ਜਾਂਦੇ ਨੇ, ਪਰ ਉਹ ਕਿਸੇ ਗਿਣਤੀ ਦੇ ਵਿੱਚ ਨਹੀਂ ਆਉਂਦੇ। ਪਰ ਕੁਝ ਲੋਕ ਹੁੰਦੇ ਨੇ, ਬੇਸ਼ੱਕ ਛੋਟੀ ਉਮਰ ਜਿਉਂ ਕੇ ਜਾਣ, ਪਰ ਉਹ ਰੋਲ ਆਪਣਾ ਇੰਨਾ ਪ੍ਰਭਾਵਸ਼ਾਲੀ ਕਰ ਜਾਂਦੇ ਨੇ ਕਿ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਇਹੋ ਜਿਹੀ ਛੋਟੀ ਉਮਰ ਦੇ ਵਿੱਚ ਤੁਰ ਜਾਣ ਵਾਲਾ ਇੱਕ ਮਹਾਨ ਦੇਸ਼ ਭਗਤ, ਜਿਹਦਾ ਨਾਂ ਹੈ ਕਰਤਾਰ ਸਿੰਘ ਸਰਾਭਾ, ਜਿਹੜਾ 19 ਸਾਲਾਂ ਦੀ ਉਮਰ ਦੇ ਵਿੱਚ ਸੈਂਟਰ ਜੇਲ੍ਹ ਲਾਹੌਰ ਦੇ ਵਿੱਚ ਫਾਂਸੀ ਦਾ ਰੱਸਾ ਚੁੰਮ ਗਿਆ ਆਪਣੇ ਛੇ ਸਾਥੀਆਂ ਦੇ ਸਮੇਤ। ਉਹ 16 ਨਵੰਬਰ 1915 ਨੂੰ ਸ਼ਹੀਦ ਹੋਇਆ ਤੇ ਉਹਨਾਂ ਨੂੰ ਸਮਰਪਿਤ ਅੱਜ ਅਸੀਂ ਜਦੋਂ ਇਹ ਸ਼ਰਧਾਂਜਲੀ ਭਰੇ ਸ਼ਬਦ ਬੋਲ ਰਹੇ ਹਾਂ, ਤਾਂ ਸਾਨੂੰ ਉਹਨਾਂ ਦੀ ਜ਼ਿੰਦਗੀ ਬਾਰੇ ਥੋੜ੍ਹਾ ਜਿਹਾ ਜਾਣ ਲੈਣਾ ਚਾਹੀਦਾ ਹੈ। ਕਰਤਾਰ ਸਿੰਘ ਸਰਾਭੇ ਬਾਰੇ ਤਾਂ ਤੁਸੀਂ ਜਾਣਦੇ ਹੋ ਕਿ ਸਰਾਭੇ ਪਿੰਡ ਦੀ ਧਰਤੀ ਦੇ ਉੱਤੇ ਉਹਦਾ ਜਨਮ ਹੋਇਆ ਤੇ ਮਾਂ ਪਿਓ ਬਚਪਨ ਦੇ ਵਿੱਚ ਹੀ ਚਲੇ ਗਏ। ਤੇ ਜਦੋਂ ਬਚਪਨ ਦੇ ਵਿੱਚ ਹੀ ਚਲੇ ਗਏ ਤਾਂ ਦਾਦਾ ਬਤਨ ਸਿੰਘ ਨੇ ਉਹਦਾ ਪਾਲਣ ਪੋਸ਼ਣ ਕੀਤਾ ਤੇ ਉਹਨੂੰ ਵੱਡਾ ਬੰਦਾ ਬਣਾਉਣ ਦੀ ਖਾਤਰ ਅਮਰੀਕਾ ਦੀ ਧਰਤੀ ਦੇ ਉੱਤੇ ਪੜ੍ਹਨ ਲਈ ਭੇਜਿਆ। ਉੱਥੇ ਜਾ ਕੇ ਬਰਕਲੇ ਯੂਨੀਵਰਸਿਟੀ ਦੇ ਵਿੱਚ ਉਹਨੇ ਦਾਖਲਾ ਲਿਆ। ਕੈਮਿਸਟਰੀ ਦਾ ਵਿਦਿਆਰਥੀ ਸੀ, ਇਲੈਕਟ੍ਰੀਕਲ ਦਾ ਇੰਜੀਨੀਅਰ ਬਣਨਾ ਚਾਹੁੰਦਾ ਸੀਗਾ। ਤੇ ਦੂਜੇ ਪਾਸੇ ਕੀ ਹੋਇਆ, ਜਦੋਂ ਅਮਰੀਕਾ ਪਹੁੰਚਿਆ ਤਾਂ ਅਮਰੀਕਾ ਦੀ ਧਰਤੀ ਦੇ ਉੱਤੇ ਪੈਰ ਰੱਖਣ ਸਾਰ ਇਨਕੁਆਰੀ ਅਫਸਰਾਂ ਨੇ ਜਦੋਂ ਉਹਦੇ ਕੋਲੋਂ ਪੁੱਛਗਿੱਛ ਕੀਤੀ, ਬਹੁਤ ਸਖਤੀ ਦੇ ਨਾਲ ਸਵਾਲ ਜਵਾਬ ਕੀਤੇ, ਤਾਂ ਨਾਲ ਦੇ ਜਿਹੜੇ ਹੋਰ ਬੰਦੇ ਸੀ ਉਹਨਾਂ ਕੋਲੋਂ ਕੁਝ ਨਰਮਾਈ ਨਾਲ ਪੁੱਛਿਆ ਗਿਆ। ਤਾਂ ਸਰਾਭੇ ਨੇ ਜਦੋਂ ਉਹਨਾਂ ਬੰਦਿਆਂ ਨੂੰ ਪੁੱਛਿਆ ਕਿ ਮੇਰੇ ਕੋਲੋਂ ਇੰਨੀ ਸਖਤੀ ਨਾਲ ਪੁੱਛਗਿੱਛ ਕਿਉਂ ਕੀਤੀ ਗਈ ਹੈ, ਤਾਂ ਉਹਨਾਂ ਲੋਕਾਂ ਨੇ ਕਿਹਾ ਕਿ ਤੂੰ ਗੁਲਾਮ ਦੇਸ਼ ਦਾ ਵਾਸੀ ਹੈ, ਇਸ ਕਰਕੇ ਤੈਨੂੰ ਜ਼ਿਆਦਾ ਸਖਤ ਪੁੱਛਗਿੱਛ ਕੀਤੀ ਗਈ ਹੈ। ਤਾਂ ਇਹ ਪਹਿਲੀ ਗੱਲ ਸੀ ਜਿਹੜੀ ਅਮਰੀਕਾ ਦੀ ਧਰਤੀ ਦੇ ਉੱਤੇ ਪੈਰ ਧਰਦਿਆਂ ਬਰਛੀ ਵਾਂਗੂੰ ਸਰਾਭੇ ਦੇ ਦਿਲ ਦੇ ਵਿੱਚ ਖੁੱਭ ਗਈ ਕਿ ਅੱਛਾ, ਮੈਂ ਗੁਲਾਮ ਦੇਸ਼ ਦਾ ਵਾਸੀ ਹਾਂ, ਮੈਥੋਂ ਤਾਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਹੈ। ਤੇ ਜਦੋਂ ਉਹ ਅਮਰੀਕਾ ਪਹੁੰਚਿਆ, ਉੱਥੇ ਰਹਿੰਦਿਆਂ ਉਹਨੇ ਹੋਟਲਾਂ ਦੇ ਉੱਤੇ, ਵੱਡੇ ਵੱਡੇ ਹੋਟਲਾਂ ਦੇ ਉੱਤੇ ਲਿਖਿਆ ਦੇਖਿਆ ਕਿ "Indians and dogs are not allowed." ਉਹਨੇ ਦੇਖਿਆ ਕਿ ਭਾਰਤੀਆਂ ਤੇ ਕੁੱਤਿਆਂ ਦਾ ਇਹਨਾਂ ਹੋਟਲਾਂ ਦੇ ਵਿੱਚ ਵੜਨਾ ਸਖਤ ਮਨ੍ਹਾ ਹੈ। ਇਹ ਲਿਖਿਆ ਵੇਖਿਆ ਕਿ ਭਾਰਤੀਆਂ ਦੀ ਤੁਲਨਾ ਕੁੱਤਿਆਂ ਨਾਲ ਕੀਤੀ ਜਾਂਦੀ ਹੈ। ਤਾਂ ਜਦੋਂ ਭਾਰਤੀ ਲੋਕ ਤੁਰਦੇ ਵੀ ਸੀ ਸੜਕਾਂ ਦੇ ਉੱਤੇ, ਉਹਨਾਂ ਨੂੰ ਕਾਲੀਆਂ ਭੇਡਾਂ, ਗੁਲਾਮ ਭੇਡਾਂ, ਕਾਲੇ ਕੁਲੀ, ਨਖਿੱਧ ਹਿੰਦੂ, ਤਰ੍ਹਾਂ ਤਰ੍ਹਾਂ ਦੇ ਮਾੜੇ ਵਿਸ਼ੇਸ਼ਣਾਂ ਦੇ ਨਾਲ ਉਹਨਾਂ ਨੂੰ ਜਾਣਿਆ ਜਾਂਦਾ ਸੀ। ਤੇ ਸਰਾਭਾ ਜਿਹੜੇ ਘਰ ਦੇ ਵਿੱਚ ਰਹਿੰਦਾ ਵੀ ਸੀਗਾ ਕਿਰਾਏ ਦੇ ਉੱਤੇ, ਉਸ ਘਰ ਦੇ ਵਿੱਚ ਉਸ ਔਰਤ ਨੇ, ਜਿਹੜੀ ਘਰ ਦੀ ਮਾਲਕ ਸੀ, ਉਹਨੇ ਇੱਕ ਦਿਨ ਤਸਵੀਰਾਂ ਕੁਛ ਆਪਣੇ ਸਾਹਮਣੇ ਰੱਖ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਸਰਾਭੇ ਨੇ ਜਦੋਂ ਪੁੱਛਿਆ ਵੀ ਮਾਤਾ, ਇਹ ਕੀ, ਇਹਨਾਂ ਤਸਵੀਰਾਂ ਨੂੰ ਕਿਉਂ ਸ਼ਰਧਾਂਜਲੀ ਦਿੱਤੀ ਹੈ? ਉਹਨੇ ਦੱਸਿਆ ਕਿ ਸਾਡੇ ਦੇਸ਼ ਦੇ ਦੇਸ਼ ਭਗਤ ਨੇ, ਇਹਨਾਂ ਨੇ ਸਾਡਾ ਅਮਰੀਕਾ ਆਜ਼ਾਦ ਕਰਾਇਆ ਹੈ, ਇਹਨਾਂ ਦਾ ਸਾਡਾ ਅੱਜ ਆਜ਼ਾਦੀ ਦਿਹਾੜਾ ਹੈ।
ਤੇ ਉਸ ਔਰਤ ਨੇ ਤੇ ਹੋਰ ਲੋਕਾਂ ਨੇ ਵੀ ਜਦੋਂ ਸਰਾਭੇ ਨੂੰ ਪੁੱਛਣਾ ਕਿ ਤੁਹਾਡਾ ਝੰਡਾ ਕਿਹੜਾ, ਤਾਂ ਆਮ ਭਾਰਤੀ ਉਂਗਲ ਯੂਨੀਅਨ ਜੈਕ, ਜਿਹੜਾ ਅੰਗਰੇਜ਼ਾਂ ਦਾ ਝੰਡਾ ਸੀ, ਉਹਦੇ ਵੱਲ ਕਰ ਦਿੰਦੇ ਸੀ। ਤਾਂ ਲੋਕ ਹੱਸਦੇ ਸੀ ਕਿ ਤੁਹਾਡਾ ਝੰਡਾ ਥੋੜ੍ਹਾ ਹੈ ਹਿੰਦੁਸਤਾਨੀਓ, ਇਹ ਤਾਂ ਅੰਗਰੇਜ਼ਾਂ ਦਾ ਝੰਡਾ ਹੈ। ਤਾਂ ਇਹਨਾਂ ਸਾਰੀਆਂ ਗੱਲਾਂ ਨੇ ਜ਼ਖਮਾਂ ਦੇ ਉੱਤੇ ਲੂਣ ਦਾ ਕੰਮ ਕੀਤਾ ਤੇ ਜਿਹੜੇ ਸਾਡੇ ਭਾਰਤੀ ਲੋਕ ਸੀ, ਉਹ ਇਹ ਗੱਲਾਂ ਸੁਣ ਕੇ ਤੜਫ ਉੱਠਦੇ ਸੀਗੇ। ਤੇ ਇੱਧਰ ਦੂਜੇ ਪਾਸੇ ਕਿਉਂਕਿ ਸਾਡੇ ਦੇਸ਼ ਦੇ ਵਿੱਚ ਅੰਗਰੇਜ਼ਾਂ ਦਾ ਰਾਜ ਸੀਗਾ ਤੇ ਅੰਗਰੇਜ਼ਾਂ ਨੇ ਸਾਡੇ ਦੇਸ਼ ਦੀ ਆਰਥਿਕਤਾ ਨੂੰ, ਪੂਰੇ ਭਾਰਤ ਦੇ ਮਜ਼ਦੂਰਾਂ, ਕਿਸਾਨਾਂ, ਸਨਅਤਕਾਰਾਂ, ਦਸਤਕਾਰਾਂ ਨੂੰ ਬੁਰੀ ਤਰ੍ਹਾਂ ਤਬਾਹ ਕਰ ਦਿੱਤਾ ਸੀ, ਲੱਕ ਤੋੜ ਦਿੱਤਾ ਸੀ ਆਰਥਿਕਤਾ ਦਾ। ਤਾਂ ਗਰੀਬੀ ਦੇ ਸਤਾਏ ਹੋਏ ਲੋਕ ਰੋਜ਼ੀ ਰੋਟੀ ਦੀ ਭਾਲ ਦੇ ਵਿੱਚ ਉਹਨਾਂ ਨੇ ਮੂੰਹ ਵਿਦੇਸ਼ਾਂ ਵੱਲ ਕਰ ਲਿਆ ਤੇ ਪ੍ਰਵਾਸ ਹੋਣਾ ਸ਼ੁਰੂ ਹੋ ਗਿਆ। ਬਹੁਤ ਸਾਰੇ ਜਿਹੜੇ ਲੋਕ ਆ ਕੈਨੇਡਾ, ਅਮਰੀਕਾ ਤੇ ਹੋਰ ਛੋਟੇ ਟਾਪੂਆਂ ਦੇ ਵਿੱਚ ਗਏ। ਤਾਂ ਬਾਬਾ ਸੋਹਣ ਸਿੰਘ ਭਕਨੇ ਵਰਗੇ, ਲਾਲਾ ਹਰਦਿਆਲ ਵਰਗੇ, ਕਿੰਨੇ ਹੋਰ ਲੋਕ ਜਿਹੜੇ ਦੇਸ਼ ਭਗਤ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਉਹ ਅਮਰੀਕਾ ਦੀ ਧਰਤੀ ਦੇ ਉੱਤੇ ਪੁੱਜੇ। ਤਾਂ ਉੱਥੇ ਭਾਰਤੀ ਮਜ਼ਦੂਰਾਂ ਦੇ ਉੱਤੇ ਉੱਥੋਂ ਦੇ ਲੋਕਲ ਮਜ਼ਦੂਰ ਸੀ ਜਿਹੜੇ ਗੋਰੇ ਮਜ਼ਦੂਰ, ਉਹਨਾਂ ਵੱਲੋਂ ਹਮਲੇ ਵੀ ਕੀਤੇ ਜਾਂਦੇ ਸੀਗੇ, ਕਿਉਂਕਿ ਉਹ ਸਮਝਦੇ ਸੀ ਕਿ ਸਾਡਾ ਜਿਹੜਾ ਰੁਜ਼ਗਾਰ ਹੈ, ਇਹ ਭਾਰਤ ਤੋਂ ਆਏ ਹੋਏ ਜਿਹੜੇ ਕਾਲੇ ਮਜ਼ਦੂਰ ਨੇ, ਇਹ ਸਾਡਾ ਰੁਜ਼ਗਾਰ ਖੋਹ ਰਹੇ ਹੈ। ਤਾਂ ਇਸ ਤਰ੍ਹਾਂ ਦੇ ਹਾਲਾਤ ਜਦੋਂ ਉੱਥੇ ਬਣੇ ਤਾਂ ਉੱਥੇ ਰਹਿੰਦੇ ਫਿਰ ਇਹਨਾਂ ਭਾਰਤੀਆਂ ਨੇ ਆਪਣੀ ਇੱਕ ਜਥੇਬੰਦੀ ਬਣਾਈ ਮਜ਼ਦੂਰਾਂ ਦੀ, ਜਿਹਦਾ ਨਾਂ ਰੱਖਿਆ ਗਿਆ Hindi Association of Pacific Coast, ਇਹ ਨਾਂ ਰੱਖਿਆ ਗਿਆ। ਤੇ ਉਸ ਜਥੇਬੰਦੀ ਦੇ ਬਣਨ ਦੇ ਨਾਲ ਹੀ ਇਹੀ ਜਥੇਬੰਦੀ ਬਾਅਦ ਦੇ ਵਿੱਚ ਗਦਰ ਪਾਰਟੀ ਦਾ ਨਾਂ ਇਹਨੂੰ ਦਿੱਤਾ ਗਿਆ, ਇਹ ਗਦਰ ਪਾਰਟੀ ਬਣੀ। ਤੇ ਜਦੋਂ ਗਦਰ ਪਾਰਟੀ ਬਣੀ ਤੇ ਸਰਾਭੇ ਵਰਗੇ ਨੌਜਵਾਨ ਸੀ ਜਿਹੜੇ ਸਾਰੇ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਦੇ ਸੀ, ਉਹ ਇਸ ਜਥੇਬੰਦੀ ਨਾਲ ਜੁੜੇ। ਤਾਂ ਗਦਰ ਪਾਰਟੀ ਦਾ ਪ੍ਰਸਾਰ ਤੇ ਪ੍ਰਚਾਰ ਕਰਨ ਵਾਸਤੇ ਮਹਿਸੂਸ ਕੀਤਾ ਗਿਆ ਕਿ ਇਹਦਾ ਇੱਕ ਅਖਬਾਰ ਕੱਢਿਆ ਜਾਵੇ। ਤਾਂ 1 ਨਵੰਬਰ 1913 ਨੂੰ ਗਦਰ ਨਾਂ ਦਾ ਅਖਬਾਰ ਕੱਢਿਆ ਗਿਆ, ਜਿਹਦਾ ਸੰਪਾਦਕ ਲਾਲਾ ਹਰਦਿਆਲ ਵਰਗੇ ਸੀ ਤੇ ਹੋਰ ਕਿੰਨੇ ਦੇਸ਼ ਭਗਤ ਸੀਗੇ। ਤੇ ਕਰਤਾਰ ਸਿੰਘ ਸਰਾਭੇ ਨੇ ਬਾਰ-ਬਾਰ ਕਹਿਣ ਦੇ ਉੱਤੇ, ਮਜਬੂਰ ਕਰਨ ਦੇ ਉੱਤੇ ਇਹ ਅਖਬਾਰ ਕੱਢਣਾ ਸ਼ੁਰੂ ਕੀਤਾ। ਤੇ ਸਰਾਭੇ ਨੇ ਜੀ ਜਾਨ ਨਾਲ ਇਸ ਅਖਬਾਰ ਦੀ ਖਾਤਰ ਤੇ ਇਸ ਜਥੇਬੰਦੀ ਦੇ ਵਿੱਚ ਜੀ ਜਾਨ ਨਾਲ ਕੰਮ ਕੀਤਾ। ਸਾਰੀ ਸਾਰੀ ਰਾਤ ਉਹ ਅਖਬਾਰ ਪਹਿਲਾਂ ਲਿਖਦਾ ਅਖਬਾਰ ਵਾਸਤੇ ਆਰਟੀਕਲ, ਫਿਰ ਉਰਦੂ ਦੇ ਜਿਹੜੇ ਆਰਟੀਕਲ ਹੁੰਦੇ ਸੀ ਉਹਨਾਂ ਨੂੰ ਪੰਜਾਬੀ 'ਚ ਅਨੁਵਾਦ ਕਰਦਾ, ਅਖਬਾਰ ਦੇ ਵਿੱਚ ਛਾਪਦਾ। ਤੇ ਉਦੋਂ ਅੱਜ ਵਰਗੀਆਂ ਮਸ਼ੀਨਾਂ ਨਹੀਂ ਸੀ, ਪ੍ਰੈਸਾਂ ਬਿਜਲੀ ਨਾਲ ਚੱਲਣ ਵਾਲੀਆਂ, ਹੱਥ ਨਾਲ ਚੱਲਣ ਵਾਲੀਆਂ। ਉਹ ਮਸ਼ੀਨ ਨੂੰ ਸਾਰੀ ਸਾਰੀ ਰਾਤ ਗੇੜਦਾ ਤੇ ਜਦੋਂ ਥੱਕ ਜਾਂਦਾ ਕਰਤਾਰ ਸਿੰਘ ਸਰਾਭਾ ਤਾਂ ਆਰਾਮ ਵੀ ਕਰਦਾ ਤੇ ਉੱਚੀ ਉੱਚੀ ਗੀਤ ਵੀ ਗਾਉਂਦਾ। ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਦੇ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਹ ਗੀਤ ਕਰਤਾਰ ਸਿੰਘ ਸਰਾਭਾ ਅਕਸਰ ਹੀ ਆਰਾਮ ਕਰਦੇ ਵੇਲੇ ਗਾਇਆ ਕਰਦਾ ਸੀ। ਤਾਂ ਕਰਤਾਰ ਸਿੰਘ ਸਰਾਭਾ ਸੀ ਜਿਹੜਾ, ਉਹਦੇ ਬਾਰੇ ਜਦੋਂ ਅਸੀਂ ਪੜ੍ਹਦੇ ਤੇ ਸੁਣਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਉਹ ਇੱਕ ਤਿਆਗੀ ਸੁਭਾਅ ਦਾ ਨੌਜਵਾਨ ਸੀ, ਫੁਰਤੀਲਾ ਸੀ, ਜੋਸ਼ੀਲਾ ਸੀ, ਉਤਸ਼ਾਹੀ ਨੌਜਵਾਨ ਸੀਗਾ ਤੇ ਇੱਕ ਥਾਂ ਤੋਂ ਦੂਜੀ ਥਾਂ ਹਾਜ਼ਰ ਹੋ ਜਾਣਾ ਫੱਟ। ਉਹਦੇ ਇਸ ਫੁਰਤੀਲੇਪਣ ਨੂੰ ਦੇਖ ਕੇ ਲੋਕਾਂ ਨੇ ਉਹਦੇ ਤਰ੍ਹਾਂ ਤਰ੍ਹਾਂ ਦੇ ਨਾਂ ਵੀ ਰੱਖੇ ਹੋਏ ਸੀ। ਕੋਈ ਤਾਂ ਉਹਨੂੰ ਬਿਜਲੀ ਵਾਲਾ ਇੰਜਣ ਕਹਿੰਦਾ ਸੀ, ਕੋਈ ਉਹਨੂੰ ਉੱਡਣਾ ਸੱਪ ਕਹਿੰਦਾ ਸੀ। ਤਾਂ ਇਸ ਤਰ੍ਹਾਂ ਦੇ ਨਾਵਾਂ ਨਾਲ ਉਹਨੂੰ ਜਾਣਿਆ ਜਾਂਦਾ ਸੀ। ਕਹਿੰਦੇ ਬਹੁਤ ਮਸਖਰੇ, ਮਜ਼ਾਕੀਆ ਸੁਭਾਅ ਦਾ ਸੀ ਉਹ, ਥਕਾਵਟ ਨਹੀਂ ਸੀ ਹੋਣ ਦਿੰਦਾ ਨਾਲ ਕੰਮ ਕਰਦੇ ਲੋਕਾਂ ਨੂੰ। ਤਾਂ ਜਦੋਂ ਅਮਰੀਕਾ ਦੇ ਵਿੱਚ ਇਹ ਲੋਕ ਕੰਮ ਕਰ ਰਹੇ ਸੀ ਤਾਂ ਪਹਿਲੀ ਸੰਸਾਰ ਜੰਗ, ਜਿਹਨੂੰ ਪਹਿਲੀ ਵਰਲਡ ਵਾਰ ਅਸੀਂ ਕਹਿੰਦੇ ਹਾਂ, ਉਹ ਲੱਗ ਗਈ। ਤਾਂ ਇਹਨਾਂ ਗਦਰੀ ਬਾਬਿਆਂ ਨੇ, ਦੇਸ਼ ਭਗਤਾਂ ਨੇ ਫੈਸਲਾ ਲਿਆ ਕਿ ਦੇਸ਼ ਨੂੰ ਆਜ਼ਾਦ ਹੁਣ ਕਰਾਇਆ ਜਾ ਸਕਦਾ, ਇਹ ਸੁਨਹਿਰੀ ਮੌਕਾ ਹੈ, ਇਹ ਸੁਨਹਿਰੀ ਮੌਕਾ ਹੈ, ਕਿਉਂਕਿ ਜਿਹੜਾ ਅੰਗਰੇਜ਼ ਹੈ ਇਹ ਇਸ ਵਰਲਡ ਵਾਰ ਦੇ ਵਿੱਚ ਉਲਝ ਗਿਆ ਤੇ ਉਹਨਾਂ ਨੇ ਇਸ ਫਾਰਮੂਲੇ ਦੇ ਉੱਤੇ ਕੰਮ ਕੀਤਾ ਕਿ ਦੁਸ਼ਮਣ ਦਾ ਦੁਸ਼ਮਣ ਜਿਹੜਾ ਹੁੰਦਾ ਉਹ ਆਪਣਾ ਦੋਸਤ ਹੁੰਦਾ ਹੈ। ਤਾਂ ਜਿਹੜੇ ਜਿਹੜੇ ਦੇਸ਼ ਇਹਦੇ ਅੰਗਰੇਜ਼ਾਂ ਦੇ ਵਿਰੁੱਧ ਲੜ ਰਹੇ ਸੀਗੇ, ਉਹਨਾਂ ਦੇਸ਼ਾਂ ਤੋਂ ਇਹਨਾਂ ਗਦਰੀ ਬਾਬਿਆਂ ਨੇ ਮਦਦ ਵੀ ਮੰਗੀ ਤੇ ਮਦਦ ਲੈ ਕੇ ਇਹਨਾਂ ਨੇ ਫਿਰ ਅਮਰੀਕਾ ਦੀ ਧਰਤੀ ਤੋਂ ਨਾਅਰਾ ਦੇ ਦਿੱਤਾ ਕਿ ਦੇਸ਼ ਨੂੰ ਚੱਲੋ। ਦੇਸ਼ ਨੂੰ ਚੱਲੋ ਦਾ ਜਦੋਂ ਨਾਅਰਾ ਦਿੱਤਾ ਤਾਂ 10,000 ਦੇ ਲਗਭਗ ਜਿਹੜੇ ਗਦਰੀ ਸੀਗੇ ਉਹ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਆ ਗਏ ਤੇ ਇਹਨਾਂ ਨੇ ਆਪੋ ਆਪਣੀਆਂ ਡਿਊਟੀਆਂ ਸੰਭਾਲ ਲਈਆਂ। ਤਾਂ ਕਰਤਾਰ ਸਿੰਘ ਸਰਾਭੇ ਦੀ ਅਗਵਾਈ ਦੇ ਹੇਠ, ਜਿਹੜਾ ਕਿ ਉਸ ਵੇਲੇ 19 ਕੁ ਸਾਲਾਂ ਦਾ ਗੱਭਰੂ ਸੀਗਾ, ਇਸ ਨੇ ਭਾਰਤੀ ਫੌਜ ਜਿਹੜੀ ਸੀ ਉਹਦੇ ਵਿੱਚ ਬਗਾਵਤ ਕਰਾਉਣ ਦਾ ਪ੍ਰੋਗਰਾਮ ਬਣਾ ਲਿਆ ਕਿ ਅਸੀਂ ਫੌਜ ਦੇ ਵਿੱਚੋਂ ਹਥਿਆਰ ਵੀ ਲਵਾਂਗੇ ਤੇ ਬਗਾਵਤ ਵੀ ਕਰਾਵਾਂਗੇ ਤੇ ਦੇਸ਼ ਨੂੰ ਆਜ਼ਾਦ ਕਰਾ ਲਵਾਂਗੇ। ਵੱਖ-ਵੱਖ ਥਾਵਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਡਿਊਟੀਆਂ ਲੱਗੀਆਂ। ਤਾਂ ਗਦਰ ਦੀ ਤਰੀਕ ਮਿੱਥੀ ਗਈ, ਉਹ 21 ਫਰਵਰੀ ਸੀ। 21 ਫਰਵਰੀ 1915 ਨੂੰ ਜਦੋਂ ਇਹਨਾਂ ਨੇ ਗਦਰ ਮਚਾਉਣ ਦਾ ਫੈਸਲਾ ਕਰ ਲਿਆ ਤਾਂ ਅੰਗਰੇਜ਼ਾਂ ਦੇ ਜਿਹੜੇ ਇਹਨਾਂ ਦੀ ਗਦਰ ਪਾਰਟੀ ਦੇ ਵਿੱਚ ਫਿੱਟ ਕੀਤੇ ਹੋਏ ਪੁਰਜੇ ਸੀ, ਮੁਖਬਰ ਜਿਹੜੇ ਚੁਗਲੀ ਕਰਦੇ ਸੀ ਦੇਸ਼ ਭਗਤਾਂ ਦੀ ਅੰਗਰੇਜ਼ਾਂ ਦੇ ਕੋਲੇ, ਉਹ ਕਿਰਪਾਲ ਸਿੰਘ ਵਰਗੇ, ਉਹਨਾਂ ਨੇ ਇਹ ਗੱਲ ਲੀਕ ਕਰ ਦਿੱਤੀ ਕਿ ਇਹ ਤੇ ਗਦਰ ਕਰਨਗੇ। ਤਾਂ ਤਰੀਕ ਬਦਲੀ ਗਈ, 19 ਫਰਵਰੀ ਕੀਤੀ ਗਈ। ਗੱਲ ਫੇਰ ਲੀਕ ਹੋ ਗਈ ਤਾਂ ਦੇਸ਼ ਭਗਤ ਉਦਾਸ ਹੋ ਗਏ। ਤਾਂ ਕਰਤਾਰ ਸਿੰਘ ਸਰਾਭੇ ਵਰਗੇ ਫਿਰ ਉਦਾਸ ਹੋ ਕੇ ਸਰਗੋਧੇ ਚਲੇ ਗਏ। ਚੱਕ ਨੰਬਰ 105 ਦੇ ਵਿੱਚ ਬੈਠੇ ਆਪਣੀ ਕੋਈ ਯੋਜਨਾ ਬਣਾ ਰਹੇ ਸੀਗੇ ਕਿ ਕਿਸੇ ਨੇ ਚੁਗਲੀ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰਾ ਦਿੱਤਾ। ਤਾਂ ਆਪਣੇ ਇਹ ਕਈ ਸਾਥੀਆਂ ਸਮੇਤ ਜਦੋਂ ਗ੍ਰਿਫਤਾਰ ਹੋਏ, ਇਹਨਾਂ ਦੇ ਉੱਤੇ ਲਾਹੌਰ ਸਾਜ਼ਿਸ਼ ਕੇਸ ਦਾ ਤੇ ਹੋਰ ਕਈ ਕੇਸ ਪਾ ਕੇ ਇਹਨਾਂ ਤੇ ਮੁਕੱਦਮੇ ਚਲਾਏ ਗਏ। ਫਾਂਸੀ ਦੇਣੀ ਸੀ ਇਹਨਾਂ ਨੂੰ, ਫਾਂਸੀ ਦੀ ਸਜ਼ਾ ਹੋਈ। ਤਾਂ ਜੱਜਾਂ ਦੇ ਸਾਹਮਣੇ ਜਿਹੜਾ ਕਰਤਾਰ ਸਿੰਘ ਸਰਾਭੇ ਨੇ ਬਿਆਨ ਦਿੱਤਾ, ਤਾਂ ਜੱਜ ਨੇ, ਅੰਗਰੇਜ਼ ਜੱਜ ਨੇ ਇਹਨੂੰ ਕਿਹਾ ਕਿ ਕਰਤਾਰ ਸਿਆਂ, ਤੂੰ ਆਪਦਾ ਬਿਆਨ ਬਦਲ ਲੈ, ਇਹਦੇ ਉੱਤੇ ਸੋਚ ਸਮਝ ਲੈ, ਤੈਨੂੰ ਇੱਕ ਰਾਤ ਦਿੰਨੇ ਆ, ਤਾਂ ਤੈਨੂੰ ਪਤਾ ਹੈ ਜਿਹੜਾ ਬਿਆਨ ਤੂੰ ਦੇ ਰਿਹਾ ਇਹਦਾ ਨਤੀਜਾ ਕੀ ਨਿਕਲੂਗਾ, ਇਹਦਾ ਨਤੀਜਾ ਮੌਤ ਨਿਕਲਣਾ ਹੈ। ਤਾਂ ਕਰਤਾਰ ਸਿੰਘ ਸਰਾਭੇ ਨੇ ਹੱਸ ਕੇ ਕਿਹਾ ਸੀ ਕਿ ਮੈਨੂੰ ਇਸ ਨਤੀਜੇ ਦਾ ਪਤਾ ਹੈ, ਮੈਂ ਕੋਈ ਬਿਆਨ ਨਹੀਂ ਬਦਲਣਾ। ਤੇ ਉਹ ਆਪਣੇ ਬਿਆਨ ਦੇ ਉੱਤੇ ਡਟੇ ਰਹੇ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣਾ ਚਾਹੁੰਦੇ ਹਾਂ, ਮੈਂ ਇਹਨਾਂ ਬਗਾਵਤਾਂ ਦੇ ਵਿੱਚ ਹਿੱਸਾ ਲਿਆ। ਤਾਂ ਉਹਦੇ ਇਸ ਬਿਆਨ ਦੇ ਕਰਕੇ ਦੂਜੇ ਜੱਜਾਂ ਨੇ ਵੀ, ਜਿਹੜੀ ਉਹ ਕਮੇਟੀ ਬਣੀ ਹੋਈ ਸੀ ਜੁਡੀਸ਼ਰੀ ਦੀ, ਉਹਨਾਂ ਨੇ ਵੀ ਕਿਹਾ ਕਿ ਇਹ ਕਰਤਾਰ ਸਿੰਘ ਸਭ ਤੋਂ ਖਤਰਨਾਕ ਖਤਰਨਾਕ ਬੰਦਾ ਹੈ ਤੇ ਇਹਨੂੰ ਫਾਂਸੀ ਦੇ ਦੇਣੀ ਚਾਹੀਦੀ ਹੈ, ਕਿਉਂਕਿ ਜਿੰਨੇ ਵੀ ਐਕਸ਼ਨ ਅੰਗਰੇਜ਼ਾਂ ਦੀ ਸਰਕਾਰ ਦੇ ਵਿਰੁੱਧ ਹੋਏ ਨੇ, ਉਹਨਾਂ ਸਾਰੇ ਐਕਸ਼ਨਾਂ ਦੇ ਵਿੱਚ ਕਰਤਾਰ ਸਿੰਘ ਸਰਾਭਾ ਹਾਜ਼ਰ ਹੈ। ਚਾਹੇ ਕਿਤੇ ਇਹਨਾਂ ਨੇ ਡਾਕੇ ਵੀ ਮਾਰੇ ਹੈਗੇ ਹਥਿਆਰ ਇਕੱਠੇ ਕਰਨ ਲਈ, ਗਦਰ ਪਾਰਟੀ ਵਾਸਤੇ ਫੰਡ ਇਕੱਠਾ ਕਰਨ ਲਈ। ਇਸ ਕਰਕੇ ਕਰਤਾਰ ਸਿੰਘ ਸਰਾਭੇ ਨੂੰ ਸਭ ਤੋਂ ਖਤਰਨਾਕ, ਸਭ ਤੋਂ ਖਤਰਨਾਕ ਗਦਰੀ ਗਿਣਿਆ ਗਿਆ। ਸਭ ਤੋਂ ਛੋਟੀ ਉਮਰ ਦਾ ਸੀ, ਤਾਂ ਇਹਨੂੰ ਫਾਂਸੀ ਦੀ ਸਜ਼ਾ ਹੋਈ ਔਰ ਲਾਹੌਰ ਦੇ ਵਿੱਚ ਆਪਣੇ ਇਹ ਸੱਤ ਸਾਥੀਆਂ, ਛੇ ਸਾਥੀਆਂ ਸਮੇਤ, ਕੁੱਲ ਇਹ ਸੱਤ ਸੀਗੇ ਸਰਾਭੇ ਦੇ ਸਮੇਤ, ਇਹਨਾਂ ਨੂੰ ਫਾਂਸੀ ਦੇ ਉੱਤੇ ਲਟਕਾ ਦਿੱਤਾ ਗਿਆ। ਤਾਂ 16 ਨਵੰਬਰ ਨੂੰ ਇਹਨਾਂ ਦਾ ਸ਼ਹੀਦੀ ਦਿਹਾੜਾ ਹੁੰਦਾ ਹੈ ਤੇ ਕਈ ਲੋਕ ਸ਼ਹੀਦ ਸ਼ਬਦ ਵਰਤਦੇ ਨੇ ਤੇ ਕਈ ਸ਼ਬਦ ਵਰਤ ਲੈਂਦੇ ਨੇ ਕਿ ਕਰਤਾਰ ਸਿੰਘ ਸਰਾਭਾ 16 ਨਵੰਬਰ ਨੂੰ ਮਰ ਗਿਆ ਸੀ। ਭਰਾਓ, ਸ਼ਹੀਦ ਜਿਹੜੇ ਹੁੰਦੇ ਨੇ ਇਹ ਕਦੇ ਮਰਦੇ ਨਹੀਂ ਹੁੰਦੇ, ਇਹ ਰਹਿੰਦੀ ਦੁਨੀਆ ਤੱਕ ਸਾਡਾ ਰਾਹ ਦਰਸਾਉਂਦੇ ਨੇ। ਤੇ ਕਰਤਾਰ ਸਿੰਘ ਓਨੀ ਦੇਰ ਤੱਕ, ਸ਼ਹੀਦ ਕਰਤਾਰ ਸਿੰਘ ਸਰਾਭਾ ਓਨੀ ਦੇਰ ਤੱਕ ਮਰ ਵੀ ਨਹੀਂ ਸਕਦਾ ਜਿੰਨੀ ਦੇਰ ਤੱਕ ਇਹ ਸਾਡੀਆਂ ਸੋਚਾਂ ਦੇ ਵਿੱਚ ਜਿਉਂਦੇ ਨੇ, ਸਾਡੇ ਵਿਚਾਰਾਂ ਦੇ ਵਿੱਚ ਜਿਉਂਦੇ ਨੇ। ਤੇ ਸਾਨੂੰ ਨੌਜਵਾਨਾਂ ਨੂੰ, ਮੈਂ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਸਾਡੀਆਂ ਦਾੜ੍ਹੀਆਂ ਬੇਸ਼ੱਕ ਚਿੱਟੀਆਂ ਹੋ ਗਈਆਂ, ਤਾਂ ਨੌਜਵਾਨੋ, ਕਰਤਾਰ ਸਿੰਘ ਸਰਾਭੇ ਵਰਗੀ ਜ਼ਿੰਦਗੀ ਤੁਹਾਨੂੰ ਹੀ ਜਿਉਣੀ ਪਏਗੀ। ਕਰਤਾਰ ਸਿੰਘ ਸਰਾਭਾ ਜਿੰਨੀ ਦੇਰ ਤੱਕ ਤੁਹਾਡੇ ਵਿਚਾਰਾਂ ਦੇ ਵਿੱਚ, ਤੁਹਾਡੇ ਦਿਮਾਗਾਂ ਦੇ ਵਿੱਚ ਤੇ ਤੁਹਾਡੀ ਕਾਰਜ ਸ਼ੈਲੀ ਦੇ ਵਿੱਚ, ਤੁਹਾਡੇ ਜ਼ਿੰਦਗੀ ਦੇ, ਤੁਹਾਡੀ ਲਾਈਫ ਸਟਾਈਲ ਦੇ ਵਿੱਚ ਕਰਤਾਰ ਸਿੰਘ ਸਰਾਭਾ ਜਿੰਨੀ ਦੇਰ ਤੱਕ ਜਿਉਂਦਾ ਹੈ, ਓਨੀ ਦੇਰ ਤੱਕ ਕਰਤਾਰ ਸਿੰਘ ਸਰਾਭਾ ਕਦੇ ਮਰ ਨਹੀਂ ਸਕਦਾ। ਕਰਤਾਰ ਸਿੰਘ ਸਰਾਭੇ ਨੂੰ ਭਗਤ ਸਿੰਘ ਨੇ ਆਪਣਾ ਹੀਰੋ ਮੰਨਿਆ, ਆਪਣਾ ਨਾਇਕ ਮੰਨਿਆ ਤੇ ਭਗਤ ਸਿੰਘ ਤਾਂ ਆਪਣੀ ਜੇਬ ਦੇ ਵਿੱਚ ਕਰਤਾਰ ਸਿੰਘ ਸਰਾਭੇ ਦੀ 24 ਘੰਟੇ ਫੋਟੋ ਵੀ ਰੱਖਦਾ ਹੁੰਦਾ ਸੀ। ਤੇ ਭਗਤ ਸਿੰਘ ਬਿਲਕੁਲ ਕਰਤਾਰ ਸਿੰਘ ਸਰਾਭੇ ਦੇ ਪਦ ਚਿੰਨ੍ਹਾਂ ਦੇ ਉੱਤੇ ਚੱਲਿਆ ਤੇ ਭਗਤ ਸਿੰਘ ਕਰਤਾਰ ਸਿੰਘ ਸਰਾਭੇ ਵਾਂਗੂ ਹੀ ਜਿਉਇਆ ਤੇ ਕਰਤਾਰ ਸਿੰਘ ਸਰਾਭੇ ਵਾਂਗੂ ਹੀ ਸ਼ਹੀਦ ਹੋਇਆ। ਤੇ ਅੱਜ ਫੇਰ ਲੋੜ ਹੈ ਕਿ ਇਸ ਲੜੀ ਨੂੰ ਅੱਗੇ ਤੋਰਿਆ ਜਾਏ, ਕਿਉਂਕਿ ਜੇ ਉਦੋਂ ਸਾਨੂੰ ਅੰਗਰੇਜ਼ ਲੁੱਟਦੇ ਤੇ ਕੁੱਟਦੇ ਸੀ ਤਾਂ ਅੱਜ ਵੀ ਸਰਕਾਰਾਂ ਦੀਆਂ ਨੀਤੀਆਂ ਦੇ ਵਿੱਚ ਕੋਈ ਬਹੁਤੀ ਤਬਦੀਲੀ ਨਹੀਂ ਆਈ, ਲੋਕਾਂ ਦੇ ਹਾਲਾਤ ਨਹੀਂ ਸੁਧਰੇ। ਤਾਂ ਸਾਨੂੰ ਆਪਣੇ ਇਹਨਾਂ ਸ਼ਹੀਦਾਂ ਤੋਂ ਹੀ ਪ੍ਰੇਰਨਾ ਲੈ ਕੇ, ਰੋਸ਼ਨੀ ਲੈ ਕੇ ਆਪਣੇ ਦੇਸ਼ ਨੂੰ ਸੋਹਣਾ ਬਣਾਉਣਾ ਹੋਏਗਾ। ਤਾਂ ਕਰਤਾਰ ਸਿੰਘ ਸਰਾਭੇ ਦੇ 16 ਨਵੰਬਰ ਜਿਹੜਾ ਸ਼ਹੀਦੀ ਦਿਹਾੜਾ ਹੈ, ਉਹਦੇ ਉੱਤੇ ਇਹਨਾਂ ਸ਼ਬਦਾਂ ਦੇ ਨਾਲ ਜਿੱਥੇ ਅਸੀਂ ਕਰਤਾਰ ਸਿੰਘ ਸਰਾਭੇ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ, ਉੱਥੇ ਅਸੀਂ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੀਆਂ ਪੜ੍ਹਾਈਆਂ ਦੇ ਨਾਲ ਨਾਲ ਉਹ ਆਪਣੇ ਦੇਸ਼ ਨੂੰ ਤੇ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਉਣ ਦੀ ਖਾਤਰ ਵੀ ਉਹ ਯਤਨ ਕਰਦੇ ਰਹਿਣ। ਇਹੀ ਇਹਨਾਂ ਮਹਾਨ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹਨਾਂ ਵਿਚਾਰਾਂ ਨੂੰ ਅੱਗੇ ਵੰਡ ਦਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕੋਈ ਕਮੈਂਟ ਕਰ ਦਿਆ ਕਰੋ, ਤਾਂ ਜੋ ਇਹ ਜੋਤ ਤੋਂ ਜੋਤ ਜਗਦੀ ਰਹੇ। ਤੇ ਕਿਸੇ ਵਿਦਵਾਨ ਨੇ ਲਿਖਿਆ ਕਿ ਇਹ ਦੇਸ਼ ਭਗਤੀ ਦਾ ਜਿਹੜਾ ਜਜ਼ਬਾ ਹੈ, ਇਹ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦਾ ਚਾਹੀਦਾ ਹੈ, ਜਿਵੇਂ ਚੱਲਦਾ ਰਹਿਣਾ ਚਾਹੀਦਾ ਹੈ। ਇਹ ਇੱਕ ਰਿਲੇ ਰੇਸ ਹੁੰਦੀ ਹੈ ਜਿਹੜੀ ਗਰਾਊਂਡ ਦੇ ਵਿੱਚ ਖੜ੍ਹੇ ਖਿਡਾਰੀ ਜਦੋਂ ਭੱਜਦੇ ਆ ਰਿਲੇ ਰੇਸ ਦੇ ਵਿੱਚ, ਇੱਕ ਖਿਡਾਰੀ ਦੂਜੇ ਖਿਡਾਰੀ ਨੂੰ ਡੰਡਾ ਫੜਾ ਕੇ ਉਹ ਦੌੜਨ ਲਈ ਕਹਿੰਦਾ, ਉਹ ਫਿਰ ਅੱਗੇ ਡੰਡਾ ਫੜਾਉਂਦਾ। ਬਿਲਕੁਲ ਇਸੇ ਤਰ੍ਹਾਂ ਹੀ ਇਹ ਰਿਲੇ ਰੇਸ ਵਰਗੀ ਗੱਲ ਹੈ। ਤੇ ਇਹ ਰਿਲੇ ਰੇਸ ਗਦਰੀ ਬਾਬਿਆਂ ਤੋਂ, ਬਾਬਾ ਸੋਹਣ ਸਿੰਘ ਭਕਨਾ ਤੋਂ, ਲਾਲਾ ਹਰਦਿਆਲ ਤੋਂ ਸਰਾਭੇ ਹੋਰਾਂ ਤੱਕ ਆਈ, ਸਰਾਭੇ ਹੋਰਾਂ ਤੋਂ ਭਗਤ ਸਿੰਘ ਤੱਕ ਆਈ, ਭਗਤ ਸਿੰਘ ਤੋਂ ਅੱਗੇ ਫੇਰ ਇਹ ਰਿਲੇ ਰੇਸ ਹੈ ਜਿਹੜੀ ਚੱਲਦੀ ਰਹਿਣੀ ਚਾਹੀਦੀ ਹੈ। ਇਹਨਾਂ ਸ਼ਬਦਾਂ ਨਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।